ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਪਿੰਡ ਇਹਦੇ ਬਿਲਾਸਪੁਰ ਵੀ ਹੈ, ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਹੀ ਤੁਹਾਨੂੰ ਇੱਥੋਂ ਵੀਡੀਓ ਦਿਖਾਈਆਂ। ਅੱਜ ਚਾਰ ਮੱਝਾਂ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਖਾਸ ਗੱਲ ਹੈ ਵੀ ਚਾਰੇ ਹੀ ਮੱਝਾਂ ਸੂਈਆਂ ਸਵਾਈਆਂ ਹੈ, ਜਿਨ੍ਹਾਂ ਦਾ ਦੁੱਧ ਜਿਹੜਾ ਉਹ ਤੁਹਾਨੂੰ ਦੱਸਾਂਗੇ, ਉਹ ਤੁਸੀਂ ਚੋ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਬਾਈ ਉਹਨਾਂ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲਦੇ ਹਾਂ ਵੀਰ ਨੂੰ। ਦੋਸਤੋ, ਸ਼ੁਰੂਆਤ ਪਰਲੇ ਪਾਸੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਾਂਗੇ ਤੇ ਲਾਸਟ ਉੱਤੇ ਆਉਂਦਿਆਂ ਇਹ ਮੱਝ ਤੁਹਾਨੂੰ ਦਿਖਾ ਦੇਣੀ ਹੈ ਹਾਜ਼ਰ ਦੁੱਧ ਵਾਲੀ। ਸੋ ਆਓ ਪਰਲੇ ਪਾਸੇ ਤੋਂ ਪਹਿਲੇ ਨੰਬਰ ਵਾਲੀ ਝੋਟੀ ਤੋਂ ਅੱਜ ਦੀ ਇਸ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਚਾਰ ਝੋਟੀਆਂ, ਚਾਰ ਮੱਝਾਂ ਅੱਜ ਆਪਾਂ ਇਸ ਵੀਡੀਓ 'ਚ ਦਿਖਾਉਣੀਆਂ।
ਹਾਂ ਬਾਈ, ਚਾਰੇ ਹੀ ਸੂਈਆਂ ਵੀਆਂ ਜਗਜੀਤ, ਤਾਜ਼ੀਆਂ ਸੂਈਆਂ ਵੀਆਂ।
ਠੀਕ ਹੈ।
ਆਹ ਦੋਨਾਂ ਮਗਰ ਵੀ ਕੱਟਿਆ, ਲਾਸਟ ਵਾਲੀ ਮੈਂ ਮਗਰ ਵੀ ਕੱਟਾ, ਆਹ ਵੱਡੀ ਝੋਟੀ ਮਗਰ ਕੱਟੀ ਆ ਬਾਈ।
ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ ਜਿਹੜੀ ਪਰਲੇ ਪਾਸੇ ਖੜੀ ਹੈ ਬਾਈ।
ਹਾਂ ਬਾਈ, ਇਹ ਜਗਜੀਤ ਚਾਰ ਪੰਜ ਦਿਨ ਦੀ ਸੂਈ ਵੀ, ਇਹਨੂੰ ਛੇਵਾਂ ਦਿਨ ਹੋਊਗਾ ਅੱਜ।
ਹੂੰ।
ਤੇ ਇਹਦੇ ਥੱਲੇ ਬਾਰਾਂ ਸਾਢੇ ਬਾਰਾਂ ਕਿਲੋ ਬੌਲਾ ਕੰਡੇ ਵਾਲਾ ਹੋਊਗਾ, ਮੂੰਹ ਚੋਂ ਛੇ ਦੰਦ ਦੀ ਆ, ਨਾਲ ਕੱਟਾ, ਦੂਜਾ ਸੂਆ ਬਾਈ।
ਦੂਜਾ ਸੂਆ, ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, ਇੱਕ ਵੀਹ ਦੀ ਝੋਟੀ ਦੇਵਾਂਗੇ।
ਠੀਕ ਹੈ, ਦੁੱਧ ਦੱਸਿਆ ਆਪਾਂ ਇਹਦਾ?
ਇਹਦਾ ਬਾਰਾਂ ਕਿਲੋ ਦੁੱਧ ਬਾਈ ਖੁੱਲਾ, ਸਾਢੇ ਗਿਆਰਾਂ ਕਿਲੋ ਚਾਹੇ ਕੋਈ ਤਿੰਨ ਟਾਈਮ ਕੰਡਾ ਲਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ।
ਓਕੇ, ਸੋ ਦੋਸਤੋ ਪਰਲੇ ਪਾਸੋਂ ਬੱਚੇ ਨੇ ਚੁੰਘਣਾ ਸ਼ੁਰੂ ਕਰਤਾ, ਹੋ ਸਕਦਾ ਝੋਟੀ ਤੋਰਦਿਆਂ ਤੋਰਦਿਆਂ ਪਸਮ ਆਵੇ। ਸੋ ਇਹ ਦੂਜਾ ਸੂਆ, ਬਾਰਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ, ਫਿਟਿੰਗ ਵਾਲਾ ਹਵਾਨਾ ਤੇ ਹਵਾਨੇ ਦੇ ਉੱਤੇ ਨਾੜਾਂ ਕਾਫੀ ਚੰਗਾ ਦਿਸਣਗੀਆਂ। ਬਾਈ ਕੋਲ ਇੱਥੇ ਮਿਸਤਰੀ ਲਾਇਆ ਹੋਇਆ ਜਿਹੜਾ ਕੰਮ ਚੱਲੀ ਜਾਂਦਾ, ਉਹਦੇ ਕਰਕੇ ਸਾਹਮਣੇ ਹੋ ਸਕਦਾ ਸੂਰਜ ਪੈ ਕੇ ਥੋੜੀ ਬਹੁਤੀ ਰੋਸ਼ਨੀ ਵੱਧ ਪਵੇ। ਸੋ ਝੋਟੀ ਬਹੁਤ ਸੋਹਣੀ ਆ ਦੋਸਤੋ, ਜਿਹਨੇ ਨੀਲੀ ਰਾਵੀ ਤੇ ਕੰਮ ਕਰਨਾ ਹੈ ਤਾਂ ਸਟਰਕਚਰ ਵੀ ਚੰਗਾ ਝੋਟੀ ਦਾ। ਸੋ ਬੱਚਾ ਇਹਨੇ ਕੱਟਾ ਦਿੱਤਾ ਦੋਸਤੋ, ਤੇ ਜਿਹਨੇ ਨੀਲੀ ਰਾਵੀ ਤੇ ਕੰਮ ਕਰਨਾ ਇਹਦੇ ਸੀਮਨ ਨੀਲੀ ਰਾਵੀ ਦੇ ਬੁੱਲ ਦਾ ਲਵਾਉਂਦੇ ਰਹੋ ਜੇ, ਸੋਹਣੇ ਬੱਚੇ ਪਾਊਗੀ। ਤੁਸੀਂ ਕੱਟੇ ਦੀ ਮਾਰਕਿੰਗ ਵੀ ਦੇਖ ਸਕਦੇ ਹੋ, ਸੋਹਣੇ ਸੋਹਣਾ ਬੱਚਾ। ਬਲਵਿੰਦਰ ਬਾਈ, ਅੱਗੋਂ ਕਰਕੇ ਫੇਰ ਇਹਨੂੰ ਘੁਮਾਈ, ਥੋੜਾ ਹੋਰ ਤੋਰਦੇ ਆ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਦੋਸਤੋ ਝੋਟੀ ਦਾ, ਬਾਕੀ ਉੱਤੋਂ ਪੁੜਿਆਂ ਦੀ ਸ਼ੇਪ ਤੁਸੀਂ ਦੇਖ ਲਓ। ਬਾਈ ਕੱਟੇ ਨੂੰ ਫੜਨੀ ਮਾੜਾ ਜਿਹਾ।
ਲਾਡੀ ਫੜ।
ਸੋ ਇਹ ਤੁਹਾਨੂੰ ਝੋਟੀ ਫੇਰ ਤੋਰ ਕੇ ਦਿਖਾਉਣੇ ਆ ਦੋਸਤੋ। ਇਹਦਾ ਹਵਾਨਾ ਤੁਸੀਂ ਦੇਖ ਲਓ, ਬਾਰਾਂ ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ, ਉਹ ਤੁਸੀਂ ਚੋ ਸਕਦੇ ਹੋ ਇੱਥੋਂ। ਸੱਜਰ ਸੂਈ ਵੀ ਇਹ ਝੋਟੀ ਤੁਹਾਨੂੰ ਦਿਖਾ ਰਹੇ ਆ ਪਹਿਲੇ ਨੰਬਰ ਤੇ, ਦੂਜਾ ਸੂਆ। ਇਸ ਤੋਂ ਬਾਅਦ ਚ ਇੱਕ ਹੋਰ ਝੋਟੀ ਤੁਹਾਨੂੰ ਨੀਲੀ ਰਾਵੀ ਨਸਲ ਚ ਪੈਂਦੀ ਦਿਖਾਉਣੀ ਹੈ, ਉਹ ਵੀ ਸੂਈ ਸਵਾਈ ਹੈ।
ਸੋ ਇਹ ਤੋਂ ਬਾਅਦ ਚ ਇਹ ਝੋਟੀ ਵੀ ਤੁਹਾਨੂੰ ਦਿਖਾਉਣੇ ਆ। ਵੈਸੇ ਇਹ ਝੋਟੀ ਦੇ ਜਿਹੜਾ ਦੱਸੋ ਹਵਾਨੇ ਦੇ ਉੱਤੇ ਨਾੜਾਂ ਤੁਸੀਂ ਇਸ ਸਾਈਡ ਤੋਂ ਵੀ ਦੇਖੋਗੇ। ਬੜੀ ਪੂਛ ਫੜੀ ਬਈ ਇਹਦੀ। ਹਵਾਨਾ ਪੂਰਾ ਜੋਸ਼ ਵਾਲਾ। ਤੇ ਮੈਂ ਵੀਡੀਓ ਬਣਾ ਰਿਹਾ ਜਿਹੜੀ ਉਹ ਸਾਢੇ ਕੁ ਤਿੰਨ ਵਜੇ ਦੇ ਆਸ-ਪਾਸ ਦਾ ਟਾਈਮ ਹੈ, ਸੋ ਉਸ ਹਿਸਾਬ ਤੇ ਤੁਸੀਂ ਵੀਡੀਓ ਦੀ ਜੱਜਮੈਂਟ ਕਰਿਓ। ਬਲਵਿੰਦਰ ਬਾਈ, ਜਿਹੜੀ ਇਹ ਦੋ ਨੰਬਰ ਤੇ ਝੋਟੀ ਹੈ,
ਇਹ ਜਗਜੀਤ ਇਹ ਵੀ ਬਾਈ ਸੱਤ ਅੱਠ ਦਿਨ ਦਾ ਸੂਆ ਹੈਗਾ, ਇਹਦੇ ਥੱਲੇ ਦੁੱਧ ਤਿਆਰ ਤੇਰਾਂ ਕਿਲੋ ਕੰਡੇ ਵਾਲਾ ਤਿਆਰ ਆ, ਇਹ ਵੀ ਦੂਜਾ ਸੂਆ ਹੀ ਆ, ਬੱਚਾ ਕੱਟਾ ਹੀ ਆ ਬਾਈ ਇਹਦੇ ਮਗਰ।
ਬੱਚਾ ਇਹਦਾ ਵੀ ਲੱਗ ਗਿਆ। ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਕਰਦੇ ਹੋ?
ਇਹ ਜਗਜੀਤ ਇੱਕ ਪੈਂਤੀ ਦੀ ਝੋਟੀ ਦੇਵਾਂਗੇ ਬਾਈ।
ਖੋਲੀ ਨੂੰ ਦੱਸੋ। ਇੱਕ ਲੱਖ ਤੇ ਪੈਂਤੀ ਦੀ ਇਹ ਮਿਲੂਗੀ ਤੇ ਤੇਰਾਂ ਕਿਲੋ ਇਸ ਟਾਈਮ ਇਹਦੇ ਥੱਲੇ ਦੁੱਧ ਹੈ। ਅੱਖ ਬਹੁਤ ਸੋਹਣੀ ਹੈ, ਸਿੰਗ ਕੁੰਡਾ ਹੈ, ਬਾਕੀ ਸਿਹਤ ਸੰਭਾਲ ਇਹਦੀ ਚੰਗੀ ਹੋਈ ਵੀ ਹੈ, ਉਹ ਤੁਹਾਨੂੰ ਇਹਦਾ ਢਾਂਚਾ ਵੀ ਦੱਸੂਗਾ। ਸੋ ਸੂਆ ਇਹਦਾ ਵੀ ਦੂਜਾ ਤੇ ਤੇਰਾਂ ਕਿਲੋ ਦੁੱਧ ਹੈ ਇਸ ਟਾਈਮ ਹਾਜ਼ਰ। ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਇਹ ਝੋਟੀ, ਜਿਹਨੂੰ ਪਸੰਦ ਆਵੇ ਕੰਟੈਕਟ ਕਰ ਲਿਓ। ਇਹਨੇ ਵੀ ਕੱਟੇ ਨੂੰ ਜਨਮ ਦਿੱਤਾ। ਸੋ ਢਾਂਚਾ ਤੁਸੀਂ ਇਹਦਾ ਦੇਖ ਲਿਓ ਇੱਕ ਵਾਰ। ਤੋਰ ਦੇ ਬਾਈ ਫੇਰ। ਇਹਦਾ ਵੀ ਹਵਾਨਾ ਫਿਕਸ ਜਿਹਾ ਹੀ ਤੁਹਾਨੂੰ ਦੱਸੂਗਾ। ਮੋੜ ਲਾ ਬਾਈ। ਤਾਜ਼ਾ ਸੂਆ ਪਸ਼ੂ, ਮੱਝਾਂ ਖਾਸ ਕਰਕੇ ਬੱਚੇ ਦੀ ਖਿੱਚ ਕਰਦੀਆਂ ਰਹਿੰਦੀਆਂ। ਹਵਾਨਾ ਇਸ ਝੋਟੀ ਦਾ ਵੀ ਦੱਸੋ ਇੱਕ ਵਾਰ ਦੇਖੋ ਤੁਸੀਂ, ਇਸ ਤਰ੍ਹਾਂ ਦਾ ਦਿਸਦਾ ਬਾਈ। ਫੜੀ ਪੂਛ ਇਹਦੀ।
ਏਦਾਂ ਬਾਈ ਡੰਗ ਨਹੀਂ ਨਾ ਬਣਿਆ ਜਗਜੀਤ।
ਠੀਕ ਹੈ। ਸੋ ਦੋਸਤੋ ਟਾਈਮ ਜਿਵੇਂ ਪਹਿਲਾਂ ਦੱਸਿਆ ਸਾਢੇ ਕੁ ਤਿੰਨ ਦਾ। ਇੱਕ ਹੋਰ ਝੋਟੀ ਬਹੁਤ ਵੱਡੀ, ਤੇ ਇਹ ਕੱਲੀ ਝੋਟੀ ਇਹਨਾਂ ਚੋਂ ਜਿਹਦੇ ਨਾਲ ਬੱਚਾ ਫੀਮੇਲ ਕਾਫ ਹੈ ਤੇ ਕੱਟੀ ਦਾ ਨਾੜੂਆ ਵੀ ਨਾਲ ਹੈ। ਬਲਵਿੰਦਰ ਬਾਈ, ਇਹ ਕਿੰਨਵਾਂ ਸੂਆ ਝੋਟੀ ਹੈ?
ਇਹ ਵੀ ਜਗਜੀਤ ਦੂਜਾ ਸੂਆ ਸੂਈ ਆ ਬਾਈ, ਇਹ ਮੂੰਹ ਚੋਂ ਛੇ ਦੰਦ ਆ ਬਾਈ।
ਠੀਕ ਹੈ,
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਹੀ ਆ ਹਜੇ, ਜਮਾ ਕੱਚਾ ਨਾੜੂਆ ਨਾਲ ਆ।
ਠੀਕ ਹੈ, ਹੂੰ,
ਇਹਦੇ ਥੱਲੇ ਹੁਣ ਬੌਲਾ ਹੋਊਗਾ ਬਾਰਾਂ ਕਿਲੋ, ਸਾਢੇ ਬਾਰਾਂ, ਯਾਨੀ ਕਿ ਪੰਦਰਾਂ ਕਿਲੋ ਦੁੱਧ ਪਲੂਣ ਵੀ ਦੇਈ ਗਈ ਆ, ਐਤਕੀ ਚੰਗੇ ਦੁੱਧ ਹੀ ਪਾਊਗੀ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਝੋਟੀ ਦੇਵਾਂਗੇ ਬਾਈ।
ਫੁੱਲ ਗਏ ਨੂੰ ਦੋਸਤੋ, ਬਹੁਤ ਵੱਡੀ ਝੋਟੀ ਹੈ, ਲੰਬਾਈ ਉਚਾਈ ਤੁਸੀਂ ਦੇਖੋ।
ਹਾਂ ਬਾਈ ਖੋਲ ਦੇ, ਜਮਾ ਨਾੜੂਆ ਨਾਲ ਆ ਬਾਈ ਕੱਚਾ ਜਗਜੀਤ।
ਸਹੀ ਹੈ। ਨਾੜੂਆ ਦੋਸਤੋ ਦੂਰੋਂ ਦਿਸਦਾ। ਕੱਟੀ ਇਹਨੇ ਦਿੱਤੀ ਹੈ, ਬਹੁਤ ਵੱਡੇ ਢਾਂਚੇ ਦੀ ਹੈ। ਤੁਸੀਂ ਵਜਨ, ਲੰਬਾਈ, ਉਚਾਈ ਦੇਖੋਗੇ ਇਹਦੀ। ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲਓ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਇਹ ਝੋਟੀ, ਹਾਈਐਸਟ ਰੇਟ ਇਹਨਾਂ ਮੱਝਾਂ ਦੇ ਵਿੱਚੋਂ ਇਸੇ ਝੋਟੀ ਦਾ, ਤੇ ਹੈ ਵੀ ਇਹ ਸਾਰੀਆਂ ਤੋਂ ਹੀ ਉੱਚੀ ਲੰਬੀ ਦਿੰਦੀ ਹੈ। ਬਾਕੀ
ਬਾਕੀ ਵੱਡੀ ਬਹੁਤ ਆ ਬਾਈ, ਬੱਚਾ ਬਹੁਤ ਚੰਗਾ, ਸੀਮਨ ਡਿਟੇਲ ਵੀ ਦੇ ਦਾਂਗੇ ਬੱਚੇ ਦੀ ਤਾਂ।
ਹੂੰ ਅੱਗੋਂ ਬਲਵਿੰਦਰ ਫੇਰ ਮੋੜ ਲਈ ਬਾਈ।
ਮੋੜ ਦਿੰਨਾ ਬਾਈ, ਆਇਆ ਪੁੱਤ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਇਹ ਝੋਟੀ, ਦੂਜਾ ਸੂਆ, ਤਾਜੀ ਬਿਲਕੁਲ ਸੂਈ ਵੀ ਤੁਹਾਨੂੰ ਮਿਲੂਗੀ।
ਜਾਣ ਦੇ ਤੇ ਲੰਬੀ ਤੋਰ ਦੇ। ਸੋ ਦੋਸਤੋ, ਇਹ ਝੋਟੀ ਤੁਹਾਨੂੰ ਫੇਰ ਇਸ ਤਰੀਕੇ ਨਾਲ ਵੀ ਦਿਖਾ ਦਿੰਦੇ ਇੱਕ ਵਾਰ। ਹਜੇ ਇਹ ਬਿਲਕੁਲ ਤਾਜ਼ੀ ਸੂਈ ਝੋਟੀ।
ਇਹ ਤਾਂ ਜਗਜੀਤ ਬਹੁਤ ਬਣਨਾ ਬਾਈ, ਝੋਟੀ ਤਾਜੀ ਆ, ਇਹ ਤਾਂ ਮੈਲਿਓ ਮੂਲਿਓ ਤੁਰੂ ਦਸਾਂ ਪੰਦਰਾਂ ਦਿਨਾਂ 'ਚ ਜਾ ਕੇ ਬਣੂਗੀ।
ਸਹੀ ਹੈ। ਅੱਛਾ, ਜਿਹੜੀ ਲਾਸਟ ਉੱਤੇ ਮੱਝ ਆਪਾਂ ਦਿਖਾ ਰਹੇ ਹਾਂ, ਇਹਦੀ ਕੀ ਡਿਟੇਲ ਆ ਬਾਈ?
ਹਾਂ ਬਾਈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਜਗਜੀਤ ਸੂਆ ਤਾਂ ਹੈਗਾ ਇਹਦਾ ਵੀਹ ਬਾਈ ਦਿਨ ਦਾ ਬਾਈ, ਆਪਣੇ ਕੋਲੇ ਰਾਤ ਹੀ ਆਈ ਆ, ਸੋਲਾਂ ਕਿਲੋ ਦੁੱਧ ਕੰਡੇ ਨਾਲ ਜੋਖ ਕੇ ਲਈ ਆ, ਆਪਾਂ ਨਾਲ ਦੇ ਪਿੰਡੋਂ ਮੈਂ ਲਈ ਆ, ਤਿੰਨ ਟਾਈਮ ਚੋ ਕੇ ਲਈ ਆ।
ਹੂੰ ਹੂੰ
ਹੁਣ ਵੀ ਦੁੱਧ ਪੰਦਰਾਂ ਕਿਲੋ ਦਾ ਬਣਾ ਦਿਆਂਗੇ, ਚੱਲ ਇੱਕ ਅੱਧਾ ਦਿਨ ਪਸ਼ੂ ਘਰ ਕਰ ਜਾਂਦਾ, ਪਰ ਮਾਲਕਾਂ ਦੇ ਦੱਸਣ ਮੁਤਾਬਕ ਸਤਾਰਾਂ ਅਠਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਪਾਉਂਦੀ ਹੈ।
ਹੂੰ ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਇੱਕ ਪੈਂਤੀ ਦੀ ਮੈਂ ਦੇਵਾਂਗੀ ਬਾਈ।
ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਹੁਣ ਪੰਦਰਾਂ ਕਿਲੋ ਹੋਊਗਾ, ਪੰਦਰਾਂ ਕੋ ਤੋਲ ਕੇ ਦੇ ਦੇਵਾਂਗੇ।
ਠੀਕ ਹੈ, ਤੋਰੀ ਬਾਈ।
ਹਾਂ।
ਸੋ ਦੋਸਤੋ, ਦੁੱਧ ਜਿਹੜਾ ਉਹ ਇਹਦੇ ਥੱਲੇ ਪੰਦਰਾਂ ਕਿਲੋ ਬਾਈ ਕਹਿੰਦਾ, ਪਰ ਸੋਲਾਂ ਕਿਲੋ ਚੋ ਕੇ ਇਹ ਲਿਆਂਦੀ ਹੈ। ਕਈ ਵਾਰ ਉਪਰਾ ਕਰਕੇ ਪਸ਼ੂ ਘਟ ਜਾਂਦਾ ਥੋੜਾ ਬਹੁਤ, ਜਗ੍ਹਾ ਬਦਲਣਾ। ਵੀਹ ਤੋਂ ਬਾਈ ਦਿਨਾਂ ਦਾ ਸੂਆ, ਮਤਲਬ ਵੀਹ ਤੋਂ ਬਾਈ ਦਿਨਾਂ ਦੀ ਸੂਈ ਹੈ।
ਬਾਕੀ ਚਬਾਈ ਚਬੂਈ ਦਾ ਕੋਈ ਮੁੱਲ ਹੀ ਨਹੀਂ ਬਾਈ, ਗੋਲ ਧਾਰ ਆ, ਪਸਮਾ ਬਹੁਤ ਆ।
ਠੀਕ ਹੈ। ਉਹ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲੂਗੀ। ਸਟਰਕਚਰ ਇਹਦਾ ਤੁਸੀਂ ਦੇਖ ਲਓ, ਜਿਹਨੇ ਮੁਰ੍ਹਾ ਨਸਲ ਦੇ ਬੱਚੇ ਲੈਣੇ ਆ ਤਾਂ ਚੰਗੀ ਮੱਝ ਹੈ, ਲਗਭਗ ਜੈਡ ਬਲੈਕ ਹੀ ਦਿੰਦੀ ਹੈ। ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਰਹੇ ਹੋ। ਸੋ ਵੀਹ ਬਾਈ ਦਿਨਾਂ ਦੀ ਸੂਈ ਹੈ ਮੱਝ ਜਿਹੜੀ ਉਹ ਤੁਹਾਨੂੰ ਮਿਲੂਗੀ, ਤੇ ਦੁੱਧ ਇਹਦਾ ਤੁਸੀਂ ਇੱਥੇ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ ਜਿੰਨਾ ਤੁਹਾਨੂੰ ਦੱਸਿਆ ਗਿਆ। ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਹੈ। ਸੋ ਫੇਰ ਇਹ ਤੁਹਾਨੂੰ ਤੋਰ ਕੇ ਦਿਖਾਉਣੇ ਆ, ਇਸ ਤਰੀਕੇ ਦਾ ਇਹਦਾ ਸਟਰਕਚਰ ਹੈ ਦੱਸੋ। ਮੁੱਢ ਚੋਂ ਪਤਲੀ ਬਿਲਕੁਲ ਪੂਛ ਤੁਹਾਨੂੰ ਦਿਸੂਗੀ, ਤੇ ਕੱਟੇ ਨੂੰ ਇਹਨੇ ਜਨਮ ਦਿੱਤਾ, ਕੱਟਾ ਇਹਦੇ ਨਾਲ ਖੜਾ। ਸੋ ਇਹ ਮੱਝਾਂ ਦੱਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀਆਂ ਦਿਖਾਈਆਂ, ਉਹ ਨਗ ਟੋਟਲ ਹੈਗੇ ਆ ਚਾਰ, ਰੇਟ ਸਾਰਿਆਂ ਦੇ ਦੱਸਦੇ ਆ। ਜਿਹਨੂੰ ਜਿਹੜਾ ਪਸ਼ੂ ਜੱਚਦਾ ਹੈ ਉਹਦੀ ਤਸੱਲੀ ਕਰ ਲਿਓ ਆ ਕੇ, ਦੁੱਧ ਚੋ ਲਿਓ, ਤੁਹਾਡਾ ਹੱਕ ਬਣਦਾ। ਸੋ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰੋਗੇ। ਇਹ ਦੋ ਝੋਟੀਆਂ ਜਿਨ੍ਹਾਂ ਤੋਂ ਤੁਸੀਂ ਨੀਲੀ ਰਾਵੀ ਨਸਲ ਦੇ ਬੱਚੇ ਲੈ ਸਕਦੇ ਹੋ।
ਜੋੜਾ ਲਊ ਵੀ ਆਪਾਂ ਉਹ ਜਿਹਾ ਮਾਣ ਤਾਣ ਜਗਜੀਤ ਕਰ ਦਾਂਗੇ ਇਹਨਾਂ ਦਾ।
ਸੋ ਜੇ ਦੋ ਬਾਈ ਕਹਿੰਦਾ ਵੀ ਇਕੱਠੀਆਂ ਖਰੀਦਦੇ ਹੋ ਤਾਂ ਮਾਨਤਾਨ ਉਸ ਹਿਸਾਬ ਤੇ ਕੀਤਾ ਜਾਊਗਾ। ਬਾਕੀ ਤੁਸੀਂ ਕੱਲੀ ਕੱਲੀ ਬਾਰੇ ਵੀ ਗੱਲਬਾਤ ਕਰ ਸਕਦੇ ਹੋ, ਰੇਟ ਕੋਈ ਫਿਕਸ ਨਹੀਂ ਹੈ, ਇਹਦੇ 'ਚ ਤੁਹਾਡੇ ਲਈ ਜ਼ਰੂਰ ਮਾਨਤਾਨ ਹੈਗਾ, ਉਹ ਤੁਸੀਂ ਕਰਵਾ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।